ਭਵਾਨੀਪੁਰ ਨਾਂ ਦੇ ਇੱਕ ਪਿੰਡ ਦੇ ਵਿੱਚ ਇੱਕ ਡੱਡੂਆਂ ਦਾ ਪਰਿਵਾਰ ਇੱਕ ਖੂਹ ਵਿੱਚ ਰਹਿੰਦਾ ਸੀ। ਡੱਡੂਆਂ ਦਾ ਇੱਕ ਪਰਿਵਾਰ ਨਹੀਂ, ਬਹੁਤ ਸਾਰੇ ਪਰਿਵਾਰ ਰਹਿੰਦੇ ਸੀ। ਮਤਲਬ ਕਿ ਇੱਕ ਤਰ੍ਹਾਂ ਨਾਲ ਡੱਡੂਆਂ ਦਾ ਰਾਜ ਸੀ ਉੱਥੇ। ਜੇ ਰਾਜ ਹੋਊਗਾ ਤਾਂ ਰਾਜਾ ਵੀ ਹੋਊਗਾ। ਸੋ ਡੱਡੂਆਂ ਦੇ ਉਸ ਰਾਜੇ ਦਾ ਨਾਮ ਸੀ ਨੀਲਮਣੀ। ਨੀਲਮਣੀ ਆਪਣੀ ਪਰਜਾ ਦੇ ਨਾਲ ਉਹ ਖੂਹ ਵਿੱਚ ਰਹਿੰਦਾ ਸੀ, ਪਰ ਇੱਕ ਵਾਰ ਉਹਦੇ ਕਿਸੇ ਮੰਤਰੀ ਨਾਲ ਮਤਭੇਦ ਹੋ ਗਏ, ਜਿਸ ਕਰਕੇ ਉਹ ਮੰਤਰੀ ਨੇ ਉਹਦੇ ਰਾਜੇ ਦੇ ਵਿਰੁੱਧ ਵਿਦਰੋਹ ਕਰਵਾ ਦਿੱਤਾ। ਸੋ ਦੋਸਤੋ, ਵਿਦਰੋਹ ਹੋਣ ਤੋਂ ਬਾਅਦ ਰਾਜੇ ਨੂੰ ਉਹ ਖੂਹ ਛੱਡ ਕੇ, ਮਤਲਬ ਕਿ ਆਪਣਾ ਰਾਜ ਛੱਡ ਕੇ ਜਾਣਾ ਪਿਆ। ਉਹ ਆਪਣੇ ਪਰਿਵਾਰ ਸਮੇਤ ਇੱਧਰ ਉੱਧਰ ਭਟਕ ਰਿਹਾ ਸੀ ਕਿ ਉਹਨੂੰ ਅਚਾਨਕ ਆਪਣੇ ਪੁਰਾਣੇ ਮਿੱਤਰ ਸੱਪ ਦੀ ਯਾਦ ਆਈ। ਉਹਨੇ ਆਪਣੇ ਸਾਰੇ ਪਰਿਵਾਰ ਨੂੰ ਤਲਾਬ ਦੇ ਕੋਲੇ ਛੱਡਤਾ ਤੇ ਖੁਦ ਉਹ ਨਾਗਰਾਜ ਆਪਣੇ ਦੋਸਤ ਦੇ ਕੋਲ ਚਲਾ ਗਿਆ। ਉਹਨੇ ਜਾ ਕੇ ਦਰਵਾਜ਼ਾ ਖੜਕਾਇਆ, ਨਾਗਰਾਜ, ਭਰਾ ਨਾਗਰਾਜ। ਅੰਦਰੋਂ ਆਵਾਜ਼ ਆਈ, ਕੌਣ ਹੈ ਭਾਈ? ਤਾਂ ਡੱਡੂ ਨੇ ਕਿਹਾ, ਨਾਗਰਾਜ, ਮੈਂ ਤੇਰਾ ਪੁਰਾਣਾ ਦੋਸਤ ਨੀਲਮਣੀ ਹਾਂ, ਆਉਂਦਾ ਹਾਂ ਮੈਂ ਬਾਹਰ। ਸੱਪ ਨੇ ਆਖਿਆ। ਬਾਹਰ ਆ ਕੇ ਸੱਪ ਨੇ ਉਸ ਡੱਡੂ ਰਾਜੇ ਨੂੰ ਬੜੇ ਹੀ ਅਦਬ ਸਤਿਕਾਰ ਨਾਲ ਬਿਠਾਇਆ, ਗਲੇ ਲਗਾਇਆ ਉਹਨੂੰ, ਉਹਨੂੰ ਮਿਲਿਆ ਤੇ ਫਿਰ ਪੁੱਛਣ ਲੱਗਾ ਕਿ ਤੁਸੀਂ ਠੀਕ ਹੋ, ਤੁਸੀਂ ਇੱਥੇ ਅਚਾਨਕ ਕਿਵੇਂ? ਡੱਡੂ ਕਹਿਣ ਲੱਗਾ, ਮੈਂ ਠੀਕ ਨਹੀਂ ਹਾਂ, ਮੈਂ ਕੁਝ ਦੇਰ ਤੇਰੇ ਕੋਲ ਰਹਿਣਾ ਹੈ। ਸੱਪ ਕਹਿੰਦਾ, ਇਹ ਤਾਂ ਹੋਰ ਵੀ ਬਹੁਤ ਵਧੀਆ ਗੱਲ ਹੈ ਜੇ ਤੂੰ ਮੇਰੇ ਕੋਲ ਕੁਝ ਦੇਰ ਰਹੇਂਗਾ, ਪਰ ਤੂੰ ਗੱਲ ਦੱਸ, ਹੋਇਆ ਕੀ ਹੈ, ਤੂੰ ਦੁਖੀ ਕਿਉਂ ਹੈ? ਡੱਡੂ ਰਾਜੇ ਨੇ ਸਾਰੀ ਗੱਲ ਆਪਣੇ ਦੋਸਤ ਨੂੰ ਦੱਸੀ। ਸੱਪ ਕਹਿਣ ਲੱਗਾ, ਕੋਈ ਗੱਲ ਨਹੀਂ, ਮੈਂ ਤੇਰੇ ਨਾਲ ਚੱਲਦਾ ਹਾਂ। ਡੱਡੂ ਕਹਿਣ ਲੱਗਾ, ਬਸ ਮੈਂ ਤੈਨੂੰ ਇਹੀ ਕਹਿਣ ਆਇਆ ਸੀ ਕਿ ਤੂੰ ਮੇਰੇ ਨਾਲ ਚੱਲ ਤੇ ਮੇਰਾ ਰਾਜ ਵਾਪਸ ਦਿਲਾਉਣ ਵਿੱਚ ਮੇਰੀ ਸਹਾਇਤਾ ਕਰ। ਮੈਂ ਤੇਰੇ ਨਾਲ ਵਾਅਦਾ ਕਰਦਾ ਕਿ ਮੈਂ ਤੇਰੀ ਖੁੱਡ ਵੀ ਆਪਣੇ ਰਾਜ ਵਿੱਚ ਹੀ ਬਣਵਾ ਕੇ ਦੇਵਾਂਗਾ ਤੇ ਤੈਨੂੰ ਉੱਥੇ ਕੋਈ ਪਰੇਸ਼ਾਨੀ ਨਹੀਂ ਆਵੇਗੀ। ਡੱਡੂ ਨੇ ਇਹ ਸਭ ਕਿਹਾ ਤਾਂ ਸੱਪ ਉਹਦੇ ਨਾਲ ਜਾਣ ਲਈ ਤਿਆਰ ਹੋ ਗਿਆ। ਸੱਪ ਨੇ ਵੀ ਸੋਚਿਆ ਕਿ ਵਧੀਆ ਹੋ ਜਾਊਗਾ ਮੇਰਾ, ਉੱਥੇ ਤਾਂ ਨਾਲੇ ਤਾਂ ਰਹਿਣ ਦਾ ਪ੍ਰਬੰਧ ਹੋ ਜਾਊਗਾ ਤੇ ਨਾਲੇ ਮੇਰੇ ਖਾਣ ਪੀਣ ਦੀ ਵੀ ਮੌਜ ਲੱਗੀ ਰਹੂਗੀ। ਸੋ ਇਸ ਤਰ੍ਹਾਂ ਸੋਚ ਕੇ ਸੱਪ ਡੱਡੂ ਦੀ ਸਹਾਇਤਾ ਕਰਨ ਲਈ ਉਹਦੇ ਨਾਲ ਚਲਾ ਗਿਆ। ਸੱਪ ਨੂੰ ਆਉਂਦਾ ਦੇਖ ਕੇ ਸਾਰੇ ਮੰਤਰੀ ਡਰ ਗਏ। ਸੱਪ ਨੇ ਜਾਂਦੇ ਨੇ ਇੱਕ ਬਹੁਤ ਮੋਟੇ ਸਾਰੇ ਡੱਡੂ ਨੂੰ ਖਾ ਲਿਆ। ਇਹ ਦੇਖ ਕੇ ਤਾਂ ਮੰਤਰੀ ਹੋਰ ਵੀ ਡਰ ਗਏ ਤੇ ਡਰ ਕੇ ਉਹਨਾਂ ਨੇ ਨੀਲਮਣੀ ਨੂੰ ਉਹਦਾ ਰਾਜ ਵਾਪਸ ਦੇਤਾ।
ਜਦੋਂ ਨੀਲਮਣੀ ਨੂੰ ਉਹਦਾ ਰਾਜ ਮਿਲ ਗਿਆ ਤਾਂ ਉਹ ਬਹੁਤ ਖੁਸ਼ ਹੋਇਆ ਤੇ ਉਹਨੇ ਆਪਣੇ ਦੋਸਤ ਸੱਪ ਦਾ ਬਹੁਤ ਧੰਨਵਾਦ ਕੀਤਾ ਤੇ ਨਾਲ ਹੀ ਸੱਪ ਨੂੰ ਕੀਤੇ ਹੋਏ ਵਾਅਦੇ ਦੇ ਅਨੁਸਾਰ ਉਹਨੇ ਉੱਥੇ ਖੂਹ ਵਿੱਚ ਹੀ ਸੱਪ ਦੀ ਇੱਕ ਖੁੱਡ ਬਣਵਾ ਦਿੱਤੀ। ਹੁਣ ਸੱਪ ਨੂੰ ਮੌਜ ਹੋ ਗਈ। ਸੱਪ ਰੋਜ਼ ਡੱਡੂ ਖਾਂਦਾ, ਖੁਸ਼ ਰਹਿੰਦਾ, ਨਾ ਉਹਨੂੰ ਕੋਈ ਫਿਕਰ ਨਾ ਫਾਕਾ। ਤੇ ਫਿਰ ਇੱਕ ਦਿਨ ਨੀਲਮਣੀ ਸੱਪ ਕੋਲੇ ਗਿਆ ਤੇ ਕਹਿਣ ਲੱਗਾ, ਨਾਗਰਾਜ ਭਰਾ, ਹੁਣ ਮੇਰੇ ਸਾਰੇ ਦੁਸ਼ਮਣ ਖਤਮ ਹੋ ਗਏ ਨੇ। ਤੂੰ ਮੇਰੇ ਸਾਰੇ ਦੁਸ਼ਮਣਾਂ ਨੂੰ ਖਾ ਗਿਆ ਏਂ। ਹੁਣ ਤਾਂ ਮੇਰੇ ਰਿਸ਼ਤੇਦਾਰ ਤੇ ਮੇਰੇ ਪਰਿਵਾਰ ਦੇ ਮੈਂਬਰ ਹੀ ਬਚੇ ਨੇ। ਹੁਣ ਤੂੰ ਸਾਨੂੰ ਨਾ ਖਾਈਂ। ਨਾਗਰਾਜ ਬੜਾ ਗੁੱਸੇ ਹੋਇਆ, ਕਹਿਣ ਲੱਗਾ, ਜਦੋਂ ਤੈਨੂੰ ਮੇਰੀ ਲੋੜ ਸੀ ਉਦੋਂ ਤਾਂ ਤੂੰ ਮੈਨੂੰ ਇੱਥੇ ਲੈ ਆਇਆ। ਤੂੰ ਮੇਰੇ ਨਾਲ ਵਾਅਦਾ ਕੀਤਾ ਸੀ, ਹੁਣ ਤੂੰ ਕਿਵੇਂ ਤੋੜ ਸਕਦਾ? ਨਾਲੇ ਤੂੰ ਮੇਰਾ ਦੋਸਤ ਹੈ, ਇਹ ਅਲੱਗ ਗੱਲ ਹੈ, ਪਰ ਮੇਰਾ ਢਿੱਡ, ਇਹ ਪਾਪੀ ਪੇਟ, ਇਹ ਤਾਂ ਖਾਣ ਨੂੰ ਮੰਗਦਾ। ਸੋ ਮੈਂ ਤਾਂ ਹੁਣ ਖਾਵਾਂਗਾ ਹੀ, ਇਹ ਤਾਂ ਨਹੀਂ ਹੋ ਸਕਦਾ ਕਿ ਮੈਂ ਖਾਣਾ ਛੱਡ ਦੇਵਾਂ। ਸੋ ਇਸ ਤਰ੍ਹਾਂ ਦੋਸਤੋ, ਹੌਲੀ ਹੌਲੀ ਕਰਕੇ ਸੱਪ ਨੀਲਮਣੀ ਦੇ ਸਾਰੇ ਰਿਸ਼ਤੇਦਾਰਾਂ ਨੂੰ ਤੇ ਅਖੀਰ ਨੀਲਮਣੀ ਨੂੰ ਵੀ ਖਾ ਗਿਆ। ਸੋ ਇਸ ਤਰ੍ਹਾਂ ਨੀਲਮਣੀ ਨੂੰ ਆਪਣੇ ਸੱਪ ਦੋਸਤ ਦੀ ਮਿੱਤਰਤਾ ਬਹੁਤ ਹੀ ਮਹਿੰਗੀ ਪਈ। ਉਮੀਦ ਕਰਦੀ ਹਾਂ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਵੇਗੀ। ਧੰਨਵਾਦ ਜੀ।